ਸਤਿ ਸ਼੍ਰੀ ਅਕਾਲ ਦੋਸਤੋ। ਇਸ ਵੇਲੇ ਅਸੀਂ ਖੜੇ ਹਾਂ ਪਿੰਡ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕੁਲਜੀਤ ਸਿੰਘ ਟੋਨੀ ਦੇ ਘਰ ਵਿੱਚ, ਜੋ ਕਿ ਮੌਜੂਦਾ ਸਰਪੰਚ ਤਰਸੇਮ ਸਿੰਘ ਸੋਹਤ ਦਾ ਭਰਾ ਹੈ। ਮੌਜੂਦਾ ਸਰਪੰਚ ਸਰਦਾਰ ਤਰਸੇਮ ਸਿੰਘ ਸੋਹਤ ਵੱਲੋਂ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ ਕਿ ਸਾਡੇ ਪਿੰਡ ਦੇ ਵਿੱਚ ਨਜਾਇਜ਼ ਨਸ਼ਾ ਵਿਕ ਰਿਹਾ ਹੈ ਤੇ ਉਹਨਾਂ ਦਾ ਭਰਾ ਕੁਲਜੀਤ ਸਿੰਘ ਟੋਨੀ ਵੀ ਨਜਾਇਜ਼ ਸ਼ਰਾਬ ਵੇਚਦਾ ਹੈ, ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਇੱਥੇ ਪੁਲਿਸ ਵੱਲੋਂ ਕਿਸੇ ਦੇ ਕਹਿਣ ਦੇ ਉੱਤੇ ਸਰਦਾਰ ਤਰਸੇਮ ਸਿੰਘ ਉੱਪਰ ਵੀ ਪਰਚਾ ਦਵਾਇਆ ਜਾਂਦਾ ਹੈ ਕਿ ਇਹ ਉਹਨਾਂ ਦੀ ਮਿਲੀ ਭੁਗਤ ਨਾਲ ਕੰਮ ਹੋ ਰਿਹਾ ਹੈ। ਪਰ ਦੇਖਣ ਨੂੰ ਕੁਝ ਹੋਰ ਹੀ ਮਿਲਿਆ ਹੈ ਕਿ ਪਿੰਡ ਦੀ ਪੰਚਾਇਤ ਅਤੇ ਮੋਹਤਬਰ ਸੱਜਣ ਸਰਦਾਰ ਤਰਸੇਮ ਸਿੰਘ ਸੋਹਤ ਦੇ ਹੱਕ ਵਿੱਚ ਆਏ ਨੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨ ਦੀ ਮੰਗ ਕਰ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਰਦਾਰ ਤਰਸੇਮ ਸਿੰਘ ਬੇਕਸੂਰ ਨੇ, ਨਿਹੱਤੇ ਨੇ ਔਰ ਇਹਨਾਂ ਤੇ ਕਿਉਂ ਕਾਰਵਾਈ ਕੀਤੀ ਜਾ ਰਹੀ ਹੈ, ਜਦ ਕਿ ਉਹਨਾਂ ਵੱਲੋਂ ਹੀ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ ਕਿ ਪਿੰਡ ਦੇ ਵਿੱਚ ਕੁਝ ਗਲਤ ਅਨਸਰ ਜਿਹੜੇ ਆ ਉਹ ਨਸ਼ਾ ਵੇਚ ਰਹੇ ਨੇ ਤੇ ਉਹਨਾਂ ਦਾ ਭਰਾ ਵੀ, ਸਕਾ ਭਰਾ ਜਿਹੜਾ ਆ ਉਹ ਵੀ ਸ਼ਰਾਬ ਵੇਚਦਾ ਹੈ, ਜਦ ਕਿ ਉਹਨਾਂ ਦਾ ਘਰ ਚਾਰ ਘਰ ਛੱਡ ਕੇ ਹੈ। ਕੁਲਜੀਤ ਸਿੰਘ ਟੋਨੀ ਤੇ ਸਰਦਾਰ ਤਰਸੇਮ ਸਿੰਘ ਦਾ ਘਰ ਚਾਰ ਘਰ ਛੱਡ ਕੇ ਹੈ ਔਰ ਉਹਨਾਂ ਦੇ ਜੇ ਕੋਈ ਮਾਮਲਾ ਹੁੰਦਾ ਤਾਂ ਉਹਨਾਂ ਨੂੰ ਕੀ ਜ਼ਰੂਰਤ ਪਈ ਸੀ ਆਪਣੇ ਭਰਾ ਦਾ ਨਾਂ ਲੈਣ ਦੀ ਕਿ ਉਹ ਨਸ਼ਾ ਵੇਚਦਾ ਹੈ। ਹਾਂਜੀ ਸਰ, ਤੁਹਾਡਾ ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਅਨੂਪ ਸਿੰਘ ਹੈ ਜੀ, ਮੈਂ ਸਾਬਕਾ ਸਰਪੰਚ ਹਾਂ ਪਿੰਡ ਜੇਠੂਵਾਲ ਦਾ।
ਅੱਛਾ ਸਰਪੰਚ ਸਾਹਿਬ, ਜਿੱਥੇ ਅਸੀਂ ਖੜੇ ਹਾਂ ਇਹ ਕਿਹਦਾ ਘਰ ਆ ਔਰ ਕੀ ਗੱਲ ਹੋਈ ਜੀ?
ਇਹ ਕੁਲਦੀਪ ਸਿੰਘ ਉਰਫ ਟੋਨੀ ਦਾ ਘਰ ਆ, ਸਵਰਨ ਸਿੰਘ ਦੇ ਪੁੱਤਰ ਦਾ। ਇਹਦਾ ਸਰਪੰਚ ਦੇ ਘਰ ਦਾ ਬਹੁਤ ਦੂਰ ਆ, ਇਹਦੇ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਤੇ ਜਿਹੜੀ ਪੁਲਿਸ ਨੇ ਸ਼ਰਾਬ ਫੜੀ ਆ ਉਹ ਇਹਦੇ ਘਰੋਂ ਫੜੀ ਆ, ਨਾ ਕਿ ਸਰਪੰਚ ਦੇ ਘਰੋਂ ਫੜੀ ਆ। ਤੇ ਸਰਪੰਚ ਸਾਹਿਬ ਦਾ ਨਾਂ ਝੂਠਾ ਪਰਚੇ 'ਚ ਪਿੰਡ ਦੀ ਪਾਰਟੀ ਬਾਜੀ ਕਰਕੇ ਜਿਹੜਾ ਉਹ ਲਿਖਾਇਆ ਗਿਆ, ਨਾ ਕਿ ਸਰਪੰਚ ਦਾ ਜੀ ਕੋਈ ਦੋਸ਼ੀ ਹੈਗਾ।
ਜੀ, ਮਤਲਬ ਇਹ ਸਰਪੰਚ ਸਾਹਿਬ ਦਾ ਭਰਾ ਆ ਜੀ?
ਹਾਂਜੀ, ਇਹ ਭਰਾ ਆ।
ਅੱਛਾ, ਮਤਲਬ ਸ਼ਿਕਾਇਤ ਲਾਉਣ ਵਾਲਿਆਂ ਨੇ ਭਰਾ ਦਾ ਨਾਂ ਲਿਖਾ ਦਿੱਤਾ ਹੈ।
ਪੁਲਿਸ ਨੇ ਸ਼ਿਕਾਇਤ ਕਰਾਈ ਤੇ ਪੁਲਿਸ ਨੇ ਰੇਡ ਕਰਤਾ, ਉਹਦੇ ਘਰੋਂ ਫੜੀ ਗਈ ਸ਼ਰਾਬ ਦੇ ਸਰਪੰਚ। ਉਹਨਾਂ ਨੇ ਆਖਿਆ ਵੀ ਇਹਦਾ ਤੇ ਕੋਈ ਫਾਇਦਾ ਨਹੀਂ ਹੋਣਾ ਤੇ ਇਹ ਸਰਪੰਚ ਦਾ ਨਾਮ ਲਿਖਾਓ ਤੇ ਫਿਰ।
ਜੀ ਜੀ। ਸੋ ਇਹ ਸ਼ਰਾਰਤ ਜਿਹੜੀ ਕੀਤੀ ਗਈ ਹੈ ਕਿਹਨਾਂ ਵੱਲੋਂ ਕੀਤੀ ਗਈ ਹੈ?
ਇਹ ਪਿੰਡ ਪਾਰਟੀ ਬਾਜੀ, ਮੈਂ ਹੁਣ ਤੁਹਾਨੂੰ ਕਿਹਦਾ ਦੱਸਾਂ ਨਾ ਕਿਹਦਾ ਨਹੀਂ, ਮੈਂ ਤੁਹਾਨੂੰ ਕਹਿ ਲਵਾਂਗਾ।
ਜੀ ਜੀ। ਤੋ ਮੁਲਾਜ਼ਮਾਂ ਨੇ ਕੀ ਇਸ ਵੇਲੇ ਹਰਕਤ ਕੀਤੀ ਹੈ ਜੀ? ਮਤਲਬ
ਮੁਲਾਜ਼ਮਾਂ ਨੇ ਰੇਡ ਕਰਕੇ ਤੇ ਉਹਦੇ ਪਰਚਾ ਕਰ, ਅੱਜ ਦੀ ਅਖਬਾਰ 'ਚ ਵੀ ਖਬਰ ਆਈ ਆ, 30 ਲੀਟਰ ਸ਼ਰਾਬ ਪਾਤੀ ਆ ਟੋਨੀ ਦੇ ਨਾਲ ਇਹਨੂੰ ਭਗੌੜਾ ਕਰਾਰ ਦਿੱਤਾ ਤਰਸੇਮ ਸਿੰਘ ਨੂੰ, ਇਹਨੂੰ ਵੀ ਪਰਚੇ ਨਾਲ ਲਪੇਟਦਾ।
ਤੋ ਤੁਸੀਂ ਪੰਜਾਬ ਸਰਕਾਰ ਨੂੰ,
ਅਸੀਂ ਤਾਂ ਨੇ ਵੀ ਇਨਕੁਆਇਰੀ ਕਰਕੇ ਸਰਪੰਚ ਸਾਹਿਬ ਦਾ ਨਾਮ ਇਹ ਜੋ ਪਰਚਾ ਕੱਢਿਆ ਜਾਵੇ।
ਠੀਕ ਹੈ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਡਾਕਟਰ ਮੱਖਣ ਸਿੰਘ।
ਅੱਛਾ ਸਰਦਾਰ ਮੱਖਣ ਸਿੰਘ ਜੀ, ਇਹ ਕੀ ਗੱਲ ਹੋਈ ਹੈ ਜੀ, ਅੱਜ ਕਾਹਦੇ ਵਾਸਤੇ ਇਕੱਠ ਹੋਇਆ?
ਇਹ ਗੱਲਬਾਤ ਇਹ ਹੋਈ ਹੈ, ਇਕੱਠ ਹੋਇਆ ਵੀ ਝੂਠੇ ਕੇਸ 'ਚ ਸਰਪੰਚ ਸਾਹਿਬ ਨੂੰ ਫਸਾਇਆ ਗਿਆ, ਜਦ ਕਿ ਉਹਦਾ ਕੋਈ ਲੈਣਾ ਦੇਣਾ ਨਹੀਂ। ਕੁਝ ਸਮਾਂ ਪਹਿਲਾਂ ਉਹਨਾਂ ਨੂੰ ਪੁਲਿਸ ਕੋਲ ਵੀ ਜਾ ਕੇ ਸ਼ਿਕਾਇਤ ਕੀਤੀ, ਮੇਰਾ ਭਰਾ ਸ਼ਰਾਬ ਵੇਚਦਾ ਜੇ ਤੇ ਇਹ 'ਤੇ ਨੱਥ ਪਾਓ, ਕਿਉਂਕਿ ਉਹ ਆਪ ਹੁਣ ਨਸ਼ਿਆਂ ਤੋਂ ਮੰਨ ਲਓ ਵਿਰੋਧ ਹੈ ਨਸ਼ਿਆਂ ਵਾਲਿਆਂ ਦੇ।
ਜੀ
ਖੁਦ ਉਹਨਾਂ ਨੇ ਸਮੈਕ ਵਾਲੇ ਬੰਦੇ ਫੜਾਏ ਸੀਗੇ ਤੇ ਪੁਲਿਸ ਕੋਲ ਜਾ ਕੇ ਪੁਲਿਸ ਨੇ ਛੱਡਤੇ ਆ।
ਜੀ।
ਤੇ ਇਹਦਾ ਕੋਈ ਕਸੂਰ ਨਹੀਂ ਹੈਗਾ ਸਰਪੰਚ ਦਾ, ਤੇ ਝੂਠੇ ਕੇਸ 'ਚ ਹੀ ਇਹਨੂੰ ਫਸਾਇਆ ਗਿਆ ਜਾਣ ਬੁੱਝ ਕੇ।
ਸੋ ਇਹ ਕਾਰਵਾਈ ਕਿਹਨਾਂ ਵੱਲੋਂ, ਪਿੰਡ ਵੱਲੋਂ ਕੀਤੀ ਗਈ ਸੀ ਕਿ ਜਾਂ ਪ੍ਰਸ਼ਾਸਨ ਵੱਲੋਂ ਕੀਤੀ ਗਈ ਸੀ ਸਰਪੰਚ ਨੂੰ ਸਾਹਿਬ ਨੂੰ ਫੜਨ ਵਾਸਤੇ?
ਇਹ ਪੁਲਿਸ ਵੱਲੋਂ ਹੀ ਸਭ ਕੁਝ ਹੋਇਆ ਤੇ ਕੁਝ ਪਿੰਡ ਦੇ ਮਤਲਬ ਬੰਦੇ ਜਿਹੜੇ ਉਹ ਸ਼ਰਾਰਤੀ ਅਨਸਰ ਸੀਗੇ, ਉਹਨਾਂ ਨੇ ਕਰਵਾਈ ਹੈ।
ਜੀ ਜੀ। ਸੋ ਹੁਣ ਤੁਸੀਂ ਇਸ ਵੇਲੇ ਪ੍ਰਸ਼ਾਸਨ ਨੂੰ, ਉੱਚ ਅਧਿਕਾਰੀਆਂ ਨੂੰ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਦੇ ਹੋ?
ਇਹ ਖੁਦ ਵੱਡੇ ਅਫਸਰ ਆਣ ਕੇ ਤਫਤੀਸ਼ ਕਰਨ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ।
ਠੀਕ ਹੈ ਜੀ।
ਸਾਰਾ ਇਲਾਕਾ ਜਿਹੜਾ ਉਹ ਆਪਣੇ ਸਰਪੰਚ ਸਾਹਿਬ ਵੱਲ ਹੈ ਵੀ ਇਹ ਬੇਕਸੂਰ ਹੈ।
ਜੀ। ਹਾਂਜੀ ਸਰਦਾਰ ਮੱਖਣ ਸਿੰਘ ਜੀ, ਤੁਸੀਂ ਇੱਕ ਗੱਲ ਕਰ ਰਹੇ ਸੀ ਸੋਸ਼ਲ ਮੀਡੀਆ ਦੇ ਬਾਰੇ, ਕੋਈ ਤੁਹਾਡੀ ਫੋਟੋ ਲੱਗੀ, ਉਹ ਕੀ ਗੱਲਬਾਤ ਕੀ ਹੈਗੀ ਜੀ?
ਹਾਂਜੀ, ਸੋਸ਼ਲ ਮੀਡੀਆ ਤੇ ਮੇਰੇ ਤੇ ਬਿਕਰਮ ਸਿੰਘ ਦੀ ਨਾਲ ਸਰਪੰਚ ਸਾਹਿਬ ਦੇ ਫੋਟੋ ਲਾਈ ਗਈ ਹੈ ਅਤੇ ਜਦ ਕਿ ਮਤਲਬ ਸਾਡਾ ਵਿੱਚ ਕੋਈ ਲੈਣਾ ਦੇਣਾ ਨਹੀਂ, ਕਿਉਂ ਫੋਟੋ ਆਈ ਹੈ?
ਜੀ।
ਸਾਡੀ ਇੱਜ਼ਤ ਨੂੰ ਮਤਲਬ ਜਿਹੜਾ ਦਾਅ 'ਤੇ ਲਾਇਆ ਗਿਆ।
ਇਹ ਕਿਹਨਾਂ ਵੱਲੋਂ ਲਵਾਇਆ ਗਿਆ ਹੈ ਜੀ? ਉਹ ਫੋਟੋ ਤੁਹਾਡੀ ਕਿਸੇ ਨੇ ਕਲਕ ਹੋਏਗੀ, ਕਿਸੇ ਨੇ ਦਿੱਤੀ ਹੋਏਗੀ ਉਹਨਾਂ ਨੂੰ?
ਇਹ MLA ਦੇ PA ਸਾਹਿਬ ਕੋਲ ਇਕੱਲੇ ਕੋਲ ਫੋਟੋ ਹੈ, ਹੋਰ ਕਿਸੇ ਕੋਲ ਕੋਈ ਫੋਟੋ ਨਹੀਂ ਹੈਗੀ।
ਠੀਕ ਹੈ ਜੀ। ਸੋ ਉਹ ਫੋਟੋ 'ਤੇ ਤੁਹਾਨੂੰ ਇਤਰਾਜ਼ ਹੈ ਜੀ?
ਬਿਲਕੁਲ ਇਤਰਾਜ਼ ਹੈ, ਅਸੀਂ ਮਾਨਹਾਨੀ ਦਾ ਕੇਸ ਵੀ ਕਰਾਂਗੇ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਗੁਰਜੀਤ ਸਿੰਘ ਜੀ, ਇਹ ਕੀ ਮਸਲਾ ਹੋਇਆ ਜੀ ਅੱਜ ਸਾਰੀ ਪੰਚਾਇਤ ਇਕੱਠੀ ਹੋਈ ਹੈ, ਪਿੰਡ ਇਕੱਠਾ ਹੋਇਆ ਜੀ?
ਇਹ ਮਸਲਾ ਇਸ ਤਰ੍ਹਾਂ ਹੀ, ਜਦੋਂ ਤਰਸੇਮ ਸਿੰਘ ਸਰਪੰਚ ਬਣਿਆ ਲਗਭਗ 8-9 ਮਹੀਨੇ ਹੋ ਗਏ ਆ।
ਠੀਕ।
ਇਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ। 9 ਮੈਂਬਰ ਆ ਪਿੰਡ ਦੇ ਪੰਚਾਇਤ ਦੇ, ਨੌਵੇਂ ਇਹਦੇ ਨਾਲ ਖੜ੍ਹੇ ਆ। ਸਾਬਕਾ ਸਰਪੰਚ ਨੂਪ ਸਿੰਘ ਆ, 5-6 ਨੰਬਰਦਾਰ ਆ, ਸਾਰੇ ਇੱਥੇ ਮੌਕੇ 'ਤੇ ਮੌਜੂਦ ਆ। ਕਿਉਂਕਿ ਜਦੋਂ ਦਾ ਇਹ ਸਰਪੰਚ ਬਣਿਆ, ਇਹਨੇ ਸਾਰੇ ਪਿੰਡ ਨੂੰ ਨਾਲ ਲੈ ਕੇ ਬੜੇ ਚੰਗੇ ਤਰੀਕੇ ਨਾਲ ਕੰਮ ਕਰ ਰਿਹਾ। ਜਿਹੜਾ ਇੱਥੇ ਪਿੰਡ ਵਿੱਚ ਲੜਾਈਆਂ ਤੀਜੇ ਕੁ ਦਿਨ ਕੋਈ, ਇੱਥੋਂ ਤੱਕ ਕਿ ਇੱਥੇ ਪਹਿਲਾਂ ਕਤਲ ਵੀ ਹੋਏ ਆ ਪਿੰਡ ਦੇ ਮਸਲੇ ਵਿੱਚ। ਤੀਜੇ ਦਿਨ ਲੜਾਈਆਂ ਦੇ ਵਿੱਚ ਦਾਤਰ ਕਿਰਪਾਨਾਂ ਲੈ ਕੇ ਗੋਲੀਆਂ ਵੀ ਚੱਲਦੀਆਂ ਹੁੰਦੀਆਂ ਸੀ। ਇਹਨੇ ਬੜੇ ਚੰਗੇ ਤਰੀਕੇ ਨਾਲ ਸਾਰਿਆਂ ਨੌਜਵਾਨਾਂ ਨੂੰ ਸਮਝਾ ਬੁਝਾ ਕੇ ਚੰਗੇ ਤਰੀਕੇ ਨਾਲ ਇੱਥੇ ਕੰਮ ਕਰ ਰਿਹਾ। ਬੇਲੋੜੀ ਜਿਹੜੀ ਪੁਲਿਸ ਦੀ ਦਖਲਅੰਦਾਜ਼ੀ ਸੀ ਪਿੰਡ ਵਿੱਚ, ਉਹ ਵੀ ਇਹਨੇ ਬੰਦ ਕੀਤੀ ਹੋਈ ਆ। ਇਸ ਕਰਕੇ ਇਹਨੂੰ ਕੁਛ ਜਿਹੜੇ ਪ੍ਰਸ਼ਾਸਨ ਦੇ ਉਹ ਵੀ ਲੋਕ ਚੰਗੇ ਨਹੀਂ ਸਮਝਦੇ। ਇਹ ਜਿਹੜੀ ਸ਼ਰਾਬ ਫੜੀ ਗਈ ਇਹਦੇ ਭਰਾ ਦੇ ਘਰੋਂ ਫੜੀ ਗਈ ਆ। ਭਰਾ ਦਾ ਮੈਂ ਮੰਨਦਾ ਵੀ ਉਹ ਨਸ਼ਿਆਂ ਦਾ ਆਦੀ ਏ, ਇਹ ਆਪ ਹੀ ਦੁਖੀ ਇਹਦਾ ਪਰਿਵਾਰ ਜਿਹੜਾ ਘਰ ਦੇ ਇਹਦੇ।
ਇਹ ਤੋਂ ਦੁਖੀ ਆ ਗਏ ਉਹ ਮੁੰਡਾ, ਇਹਨਾਂ ਦੀਆਂ ਘਰ ਦੀਆਂ ਚੀਜ਼ਾਂ ਵੀ ਕਿਸੇ ਵੇਲੇ ਵੇਚ ਜਾਂਦਾ। ਤੇ ਇਹ ਜਿਹੜੀ ਤਰਸੇਮ ਸਿੰਘ ਤੇ ਆ, ਇਹ ਜਿਹੜੀ ਸਾਰੀ ਰੰਜਿਸ਼ਬਾਜੀ ਦਾ ਅਸੀਂ ਇਹ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਇਹ ਜਿਹੜੇ ਨਜਾਇਜ਼ ਸਰਪੰਚਾਂ ਦੇ ਜਿਹੜੇ ਇਹਦਾ ਪਰਚੇ ਹੋਣ ਲੱਗੇ ਤੇ ਚੰਗੀ ਗੱਲ ਨਹੀਂ ਆ। ਇਹਨੂੰ ਸਰਪੰਚ ਨੂੰ ਵਿੱਚੋਂ ਪਰਚੇ ਵਿੱਚੋਂ ਕੱਢ ਕੇ ਤੇ ਜਿਹਦਾ ਸਹੀ ਬਣਦਾ ਉਹ 'ਤੇ ਪਾਇਆ ਜਾਵੇ, ਨਜਾਇਜ਼ ਕਿਸੇ ਨੂੰ ਲੜਾਇਆ। ਸਾਰੀ ਪੰਚਾਇਤ ਦੀ ਸਭ ਦੀ ਸਾਡੀ ਮੰਗ ਹੈ।
ਸੋ ਕੀ ਕਾਰਨ ਮੰਨਦੇ ਹੋ ਕਿ ਇਹ ਕਿਹਨਾਂ ਵੱਲੋਂ ਕਰਵਾਇਆ ਗਿਆ, ਪ੍ਰਸ਼ਾਸਨ ਵੱਲੋਂ ਕਿ ਜਾਂ ਪਿੰਡ ਵੱਲੋਂ ਕਰਵਾਇਆ ਗਿਆ?
ਇਹ ਵੇਖੋ ਜੀ, ਸਾਰੀਆਂ ਤੁਹਾਨੂੰ ਪਤਾ ਪਿੰਡੋਂ ਪਿੰਡੀ ਪਾਰਟੀ ਬਾਜੀ ਹੁੰਦੀ ਹੋਈਆਂ, ਕੋਈ ਇਹੋ ਜਿਹਾ ਪਿੰਡ ਤਾਂ ਹੈ ਨਹੀਂ ਵੀ ਜਿੱਥੇ ਕੋਈ ਪਾਰਟੀ ਬਾਜੀ ਨਾ ਹੋਊਗੀ। ਇਹ ਸਾਰਾ ਮੈਂ ਇਹੋ ਹੀ ਕਹਿ ਸਕਦਾ ਵੀ ਪਾਰਟੀ ਬਾਜੀ ਦਾ ਨਤੀਜਾ ਵਾ।
ਤੇ ਸੋ ਇਹਨਾਂ ਦਾ ਬੋਲਚਾਲ ਹੈਗਾ ਸੀ ਆਪਸ ਵਿੱਚ ਕਿ ਜਾਂ ਇਹ ਵੱਖੋ ਵੱਖ ਨੇ ਸਾਰੇ ਦੋਨੋਂ ਭਰਾ ਆ?
ਜਿੱਥੋਂ ਤੱਕ ਮੈਨੂੰ ਪਤਾ ਜੀ, ਮੇਰਾ ਅੱਡੇ ਤੇ ਟਾਇਰਾਂ ਦਾ ਕੰਮ ਆ, ਮੈਨੂੰ ਪਤਾ ਇਹਨਾਂ ਦੀ ਇੱਕ ਸਟੱਪਣੀ ਵੇਚ ਗਿਆ ਸੀ ਗੱਡੀ ਦੀ ਉਹ, ਤੇ ਘੱਟ ਆ ਦੁਖੀ ਆ, ਚਲੋ ਭਰਾ ਨਾਲ ਤੇ ਕਿਸੇ ਵੇਲੇ ਦੁੱਖ ਤੇ ਆ ਹੀ ਜਾਂਦਾ, ਬਾਕੀ ਇਹਨਾਂ ਇੰਨਾ ਜ਼ਿਆਦਾ ਉਹਦਾ ਲਿੰਕ ਨਹੀਂ ਹੈਗਾ।
ਜੀ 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 ਜੀ। ਸੋ ਹੁਣ ਤੁਹਾਡੀ ਪ੍ਰਸ਼ਾਸਨ ਕੋਲੋਂ, ਪੁਲਿਸ ਅਧਿਕਾਰੀਆਂ ਕੋਲੋਂ ਜਾਂ ਮਾਨ ਸਰਕਾਰ ਕੋਲੋਂ ਕੀ ਮੰਗ ਹੈ ਤੁਹਾਡੀ?
ਹਾਂਜੀ, ਇਹੋ ਮੰਗਿਆ ਜੀ, ਜਿਹੜਾ ਨਜਾਇਜ਼ ਸਰਪੰਚ ਸਾਡਾ ਨਜਾਇਜ਼ ਆ, ਇਹਨੂੰ ਪਰਚੇ ਚੋਂ ਕੱਢਿਆ ਜਾਵੇ। ਜਿਹੜਾ ਬਣਦਾ ਉਹ ਤਾਂ ਬਣਦਾ ਬਣਦਾ, ਨਜਾਇਜ਼ ਬੰਦਾ ਸਰਪੰਚ ਦਾ ਜਿਹੜਾ ਅਸੀਂ ਪਿੰਡ ਵਾਸੀ ਨਹੀਂ ਹੋਣ ਦਿਆਂਗੇ।
ਜੀ।
ਤਿੰਨ ਕੋਠੀਆਂ ਤਿੰਨ ਭਰਾਵਾਂ ਦੀਆਂ।
ਅੱਛਾ ਭਾਜੀ, ਜਿਹੜਾ ਗੱਲ ਕੀਤੀ ਜਾ ਰਹੀ ਹੈ ਕਿ ਇਹ ਇਕੱਠੇ ਰਹਿੰਦੇ ਨੇ, ਦੋਨਾਂ ਘਰਾਂ ਨੇ ਸਹਿਮਤੀ ਨਾਲ ਮਤਲਬ ਇਹ ਸਮਾਨ ਵੇਚਦੇ ਸੀ, ਸ਼ਰਾਬ ਵੇਚਦੇ ਸੀ, ਕਿ ਸੋ ਕੀ ਕਹਿਣਾ ਤੁਹਾਡਾ, ਇਹ ਇੱਕੋ ਘਰ 'ਚ ਰਹਿੰਦੇ ਕਿ ਜਾਂ ਵੱਖੋ ਵੱਖ ਰਹਿੰਦੇ ਸੀ?
ਨਹੀਂ ਜੀ ਨਹੀਂ, ਇਹਦਾ ਜੀ ਸਰਪੰਚ ਦਾ ਘਰ ਲੱਗ ਗਿਆ ਵੱਖਰਾ ਵਾ। ਜਦੋਂ ਇਹ ਸਰਪੰਚ ਖਲੋ ਰਿਹਾ ਸੀ ਉਦੋਂ ਸਾਰੇ ਅਸਾਂ ਇਹਨੂੰ ਗੱਲਬਾਤ ਕੀਤੀ ਸੀ ਵੀ ਆਹ ਤੇਰਾ ਭਰਾ ਇਸ ਤਰ੍ਹਾਂ ਹੈਗਾ, ਇਹਨੇ ਆਖਿਆ ਵੀ ਮੇਰਾ ਉਹਨਾਂ ਕੋਈ ਲਿੰਕ ਨਹੀਂ ਹੋਏਗਾ।
ਜੀ ਜੀ
ਹੁਣ ਵੀ ਤੁਸੀਂ ਦੇਖ ਸਕਦੇ ਜੇ ਘਰ ਉਹਦਾ ਵੱਖਰਾ ਵਾ, ਇਹਦਾ ਵੱਖਰਾ ਵਾ, ਇਹ ਅੱਡੋ ਅੱਡ ਘਰ ਆ, ਵੱਖੋ ਵੱਖ, ਅਸੀਂ ਇਹੋ ਜਿਹੀ ਕੋਈ ਗੱਲਬਾਤ ਨਹੀਂ।
ਜੀ। ਤੇ ਉਹ ਜਿਹੜੀ ਸ਼ਰਾਬ ਜਿਹੜੀ ਫੜੀ ਗਈ ਹੈ, ਉਹ ਕਿਹਨਾਂ ਦੇ ਘਰੋਂ ਫੜੀ ਗਈ ਹੈ, ਸਰਪੰਚ ਸਾਹਿਬ ਦੇ ਕਿ ਜਾਂ ਟੋਨੀ?
ਉਹ ਜਿਹਦਾ ਛੋਟਾ ਭਰਾ ਜਿਹੜਾ ਉਹ ਨਸ਼ਿਆਂ ਦਾ ਆਦੀ, ਉਹਦੇ ਘਰੇ ਫੜੀ ਗਈ ਆ।
ਜੀ ਜੀ।
ਹਾਂਜੀ।
ਹਾਂਜੀ ਬਾਬਾ ਜੀ, ਕੀ ਨਾਮ ਜੀ ਆਪਣਾ?
ਆਪਣਾ ਨਾਮ ਜੀ ਸ਼ੁਭ ਨਾਮ ਬਾਬਾ ਜਸਵੀਰ ਸਿੰਘ ਉਰਫ ਬਾਬਾ ਫੱਲਾ ਸਿੰਘ।
ਅੱਛਾ ਬਾਬਾ ਜੀ, ਕੀ ਗੱਲਬਾਤ ਹੋਈ ਆ ਅੱਜ? ਸਾਰੀ ਪੰਚਾਇਤ ਇਕੱਠੀ ਹੋਈ ਆ, ਪੂਰਾ ਪਿੰਡ ਇਕੱਠਾ ਹੋਇਆ।
ਜੇ ਇਸ ਵਿਸ਼ੇ ਤੇ ਅਸੀਂ ਵੀ ਇਸੇ ਵਿਸ਼ੇ ਤੇ ਹੀ ਆਏ ਆ ਵੀ ਕਿਉਂ ਹੋਇਆ ਵਾ।
ਜੀ
ਕਹਿਣ ਦੀ ਭਾਵਨਾ ਇਹ ਆ ਵੀ ਜੋ ਸਾਡਾ ਸਰਪੰਚ ਭਾਈ ਤਰਸੇਮ ਸਿੰਘ ਸਰਪੰਚ ਆ, ਇਹ ਬਹੁਤ ਵਧੀਆ ਸਰਪੰਚ ਆ।
ਜੀ
ਸਾਬਕਾ ਸਰਪੰਚ ਵੀ, ਸਾਰੇ ਲੰਬੜਦਾਰ ਵੀ, ਸਾਰੇ ਮੈਂਬਰ ਪੰਚਾਇਤ ਸਾਰੇ ਇਕੱਠੇ ਹੋਏ ਆ। ਕਿਉਂ ਹੋਏ ਆ? ਜੋ ਵੀ ਇਹ ਘਟਨਾ ਵਾਪਰੀ ਆ, ਜੋ ਇਹਦਾ ਛੋਟਾ ਭਾਈ ਸਾਹਿਬ, ਚਲੋ ਨਾਂ ਤੋਂ ਮੈਂ ਨਹੀਂ ਜਾਣੂ, ਤੇ ਜੋ ਨਸ਼ੇ ਦਾ ਧੰਦਾ ਕਰਦਾ ਉਹ ਵੱਖਰੀ ਗੱਲ ਆ, ਉਹ ਆਪਣਾ ਵੱਖਰਾ ਕਰਦਾ ਵਾ। ਸਰਪੰਚ ਸਿੰਘ ਸਾਫ ਬੰਦਾ ਵਾ। ਸਾਡੀ ਸਰਕਾਰ ਕੋਲੋਂ ਇਹੀ ਮੰਗ ਆ ਕਿ ਇਨਸਾਫ ਕੀਤਾ ਜਾਵੇ।
ਜੀ।
ਹਾਂਜੀ, ਜੋ ਇਹ 'ਤੇ ਇਲਜ਼ਾਮ ਲੱਗਾ ਵਾ, ਸਾਨੂੰ ਮੌਕੇ ਦੇ ਵਿੱਚ ਜਾਂ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਸਰਪੰਚ ਨਹੀਂ ਮਿਲਿਆ। ਬਹੁਤ ਹੀ ਰਜਵਾਲਾ ਕਾਕਾ ਸਰਪੰਚ, ਵਧੀਆ ਸਰਪੰਚ ਆ। ਸਾਰੀ ਪੰਚਾਇਤ, ਸਾਰੇ ਪਿੰਡ ਦੇ ਲੋਕ ਜਿਹੜੇ ਆ ਇਹ ਗੱਲ ਦੀ ਗਵਾਹੀ ਭਰਦੇ ਆ ਵੀ ਵਧੀਆ ਸਰਪੰਚ ਆ। ਹਾਂਜੀ, ਬੇਨਤੀ ਆ ਬਾਰ-ਬਾਰ, ਆਪਣਾ ਪਿੰਡ ਜੇਠੂਵਾਲ ਆ, ਗੁਰਦੁਆਰਾ ਸਰਦਾਰਪੁਰੀ ਆ, ਖਾਸ ਕਰਕੇ ਸਾਰਾ ਇਲਾਕਾ ਆਪਾਂ ਨੂੰ ਜਾਣਦਾ। ਬਾਬਾ ਫੱਲਾ ਸਿੰਘ ਆਪਣਾ ਨਾਮ ਆ, ਖਾਸ ਕਰਕੇ ਪ੍ਰਸਿੱਧ ਆ ਦੁਨੀਆ ਦੇ ਵਿੱਚ। ਸਾਡੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਗਾੜੀ, ਮਾਨ ਸਾਹਿਬ ਸਰਕਾਰ ਗਾੜੀ, ਵੀ ਸਾਡੇ ਸਰਪੰਚ ਨੂੰ ਬਰੀ ਕੀਤਾ ਜਾਵੇ। ਇਹਦਾ ਕੋਈ ਧੰਦਾ ਨਹੀਂਗਾ। ਜੇ ਇਹਦੇ ਕੋਲੋਂ ਕੋਈ ਚੀਜ਼ ਬਰਾਮਦ ਹੁੰਦੀ ਆ, ਇਹ 'ਤੇ ਇਲਜ਼ਾਮ ਲਾਇਆ ਜਾਏ, ਪਰਚਾ ਲਾਇਆ ਜਾਏ, ਜੋ ਮਰਜ਼ੀ ਕੀਤਾ ਜਾਵੇ।
ਸਾਡੀ ਇਹੋ ਸਰਕਾਰ ਅਗਾੜੀ ਵੀ ਮੰਗ ਆ, ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਸਰਪੰਚ ਨਾਲ ਬੇਇਨਸਾਫੀ ਕੀਤੀ ਜਾ ਰਹੀ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਨਾ ਇਨਸਾਫ ਮਿਲਿਆ, ਅਸੀਂ ਰੋਡ ਜਾਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਮ ਜੀ ਤੁਹਾਡਾ?
ਹਾਂਜੀ, ਚਰਨਜੀਤ ਕੌਰ।
ਚਰਨਜੀਤ ਕੌਰ ਜੀ, ਜਿਹੜਾ ਅੱਜ ਪੰਚਾਇਤ ਇਕੱਠੀ ਹੋਈ ਆ, ਪਿੰਡ ਇਕੱਠਾ ਹੋਇਆ, ਲੇਡੀਜ਼ ਆਈਆਂ ਨੇ, ਜੈਂਟਸ ਆਏ ਨੇ, ਕੀ ਮਸਲਾ ਕੀ ਹੈਗਾ ਜੀ?
ਹਾਂਜੀ ਸਰ, ਇਹਦੇ ਵਿੱਚ ਝੂਠਾ ਇਲਜ਼ਾਮ ਲੱਗਾ ਸਾਰੇ ਸਰਪੰਚ ਦਾ। ਬਹੁਤ ਵਧੀਆ ਸਰਪੰਚ ਸੀ, ਸਾਰੇ ਪਿੰਡ ਦਾ ਬਹੁਤ ਮਸਲਾ ਹੱਲ ਕਰਦਾ ਸੀ, ਬਹੁਤ ਵਧੀਆ ਕੰਮ ਕਰਦਾ ਸੀ। ਝੂਠੇ ਬਾਜੀ ਪਾਰਟੀਆਂ ਨੇ ਕਹਿ ਕੇ ਇਹਨਾਂ ਦੇ ਮਤਲਬ ਕਿ ਇਹਨਾਂ ਦੇ ਖਿਲਾਫ ਜਾ ਕੇ ਇਹਨਾਂ ਤੇ ਕਾਰਵਾਈ ਕੀਤੀ।
ਅੱਛਾ ਜੀ, ਤੇ ਜਿਹੜਾ ਸ਼ਰਾਬ ਦਾ ਮਸਲਾ ਹੋਇਆ ਸੀ, ਉਹ ਸ਼ਰਾਬ ਇਹਨਾਂ ਦੇ ਘਰੋਂ ਫੜੀ ਗਈ ਹੈ ਜਾਂ ਕਿਹਦੇ ਘਰੋਂ ਫੜੀ ਗਈ?
ਨਹੀਂ, ਕਿਸੇ ਦੇ ਇਹਦੇ ਭਰਾ ਦੇ ਘਰੋਂ ਫੜੀ ਗਈ ਛੋਟੇ ਦੇ, ਇਹਦਾ ਕੋਈ ਲਿੰਕ ਨਹੀਂ ਹੈਗਾ।
ਜੀ ਜੀ
ਇਹ ਆਪਣੇ ਅੱਡ ਬਾਹਰ ਆ।
ਜੀ।
ਹਾਂਜੀ,
ਸੋ ਤੁਹਾਡੀ ਮਾਨ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਕੀ ਮਤਲਬ ਤੁਹਾਡਾ ਅਪੀਲ ਕੀ ਹੈਗੀ ਜੀ?
ਸਾਡੀ ਫੀਲ ਇਹ ਹੀ ਆ ਕਿ ਇਹ ਨਜਾਇਜ਼ ਹੈ।
ਜੀ।
ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਮ ਜੀ ਤੁਹਾਡਾ?
ਹਾਂਜੀ, ਭਜਨ ਕੌਰ।
ਭਜਨ ਕੌਰ ਜੀ, ਅੱਜ ਸਾਰੀ ਪੰਚਾਇਤ, ਸਾਰਾ ਪਿੰਡ, ਬੀਬੀਆਂ ਵੀ ਬੰਦੇ ਵੀ ਇਕੱਠੇ ਹੋਏ ਆ, ਕੀ ਮਸਲਾ ਜੀ?
ਜੀ ਬਹੁਤ ਵਧੀਆ ਸਰਪੰਚ ਹੈਗਾ ਵਾ ਤੇ ਝੂਠਾ ਇਲਜ਼ਾਮ ਇਹ 'ਤੇ ਲੱਗ ਚੁੱਕਾ ਪਿੰਡ ਦੀਆਂ ਪਾਰਟੀਆਂ ਦਾ।
ਕੀ ਇਲਜ਼ਾਮ ਲਾਇਆ ਗਿਆ?
ਇਲਜ਼ਾਮ ਇਹੋ ਵੀ ਇਹਦੇ ਘਰੋਂ ਸ਼ਰਾਬ ਨਹੀਂ ਫੜੀ ਗਈ, ਉਹ ਮੁੰਡਾ ਨਸ਼ਿਆਂ ਦਾ ਆਦੀ ਹੈ ਜਿਹਦੇ ਘਰੋਂ ਫੜੀ ਗਈ, ਇਹ 'ਤੇ ਝੂਠਾ ਇਲਜ਼ਾਮ ਹੈ।
ਅੱਛਾ, ਤੇ ਉਹ ਕੀ ਰਿਸ਼ਤੇਦਾਰੀ ਹੈ ਜੀ ਇਹਨਾਂ ਨਾਲ ਉਹਨਾਂ ਦੀ?
ਰਿਸ਼ਤੇਦਾਰੀ ਭਰਾ ਵਾ ਉਹਦਾ।
ਅੱਛਾ, ਛੋਟਾ ਭਰਾ ਹੈ ਜੀ, ਤੇ ਸ਼ਰਾਬ ਉਹਨਾਂ ਘਰੋਂ ਫੜੀ ਗਈ ਹੈ।
ਹਾਂਜੀ। ਹਾਂਜੀ।
ਸੋ ਤੁਹਾਡਾ ਕੀ ਕਹਿਣਾ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਤੁਹਾਡਾ ਕੀ ਇਸ ਵੇਲੇ ਤੁਹਾਡੀ ਅਪੀਲ ਹੈ?
ਸਾਡੀ ਅਪੀਲ ਇਹ ਆ ਵੀ ਇਹ 'ਤੇ ਬੇਹੱਕੀ ਨਾ ਕੀਤੀ ਜਾਵੇ ਸਰਪੰਚ ਦੇ।
ਜੀ।
ਹੈਲੋ।
ਹਾਂਜੀ।
ਹਾਂਜੀ, ਸਰਦਾਰ ਜਸਵਿੰਦਰ ਸਿੰਘ ਜੀ।
ਹਾਂਜੀ।
ਭਾਈ, ਤੁਹਾਡੀ ਆਵਾਜ਼ ਬੜੀ ਘੱਟ ਕੇ ਆ ਰਹੀ ਹੈ।
ਇਹ ਨੈਟਵਰਕ ਪ੍ਰੋਬਲਮ ਹੋ ਸਕਦੀ ਹੈ, ਇਹ ਥੋੜੀ ਹੱਲ ਕਰ ਸਕਦਾ ਜੀ।
ਹਾਂਜੀ ਭਾਜੀ, ਉਹ ਇੱਦਾਂ ਸੀ ਕਿ ਤੁਹਾਨੂੰ ਮਿਲ ਕੇ ਗਏ ਸੀ ਆਪਾਂ, ਤੇ ਤੁਸੀਂ ਕਿਹਾ ਸੀ ਕਿ ਮੈਨੂੰ ਫੋਨ ਤੇ ਗੱਲ ਕਰ ਲਿਓ। ਮੈਂ ਪੱਤਰਕਾਰ ਬੋਲ ਰਿਹਾ ਜੀ।
ਹਾਂਜੀ ਹਾਂਜੀ,
ਤੇ ਉਹ ਜੇਠੂਵਾਲ ਦਾ ਜਿਹੜਾ ਮਸਲਾ ਆ, ਅਸੀਂ ਉਹਦੇ ਬਾਰੇ ਪੁੱਛਣਾ ਚਾਹੁੰਦੇ ਹਾਂ ਕਿ ਉਹ ਜਿਹੜਾ ਤਰਸੇਮ ਸਿੰਘ ਸਾਬਕਾ ਮੌਜੂਦਾ ਸਰਪੰਚ ਆ, ਉੱਥੇ ਜਿਹੜੀ ਗੱਲਬਾਤ ਹੋਈ ਆ, ਉਹਦੇ ਭਰਾ ਵਾਲਾ ਪਰਚੇ ਆ, ਉਹਦੇ ਤੇ ਕੀ ਗੱਲਬਾਤ ਹੋਈ ਹੈ ਜੀ, ਕੀ ਕਾਰਨ ਬਣਿਆ ਜੀ?
ਐਕਸਾਈਜ਼ ਇੰਸਪੈਕਟਰ ਨਾਲ ਗਏ ਨੇ ਜੀ ਮਜੀਠਾ ਸਰਕਲ ਦੇ ਸਰੋਤਾ ਮਹਿੰਦਰ ਸਿੰਘ ਉਹ ਨਾਲ ਗਏ ਸਾਡੀ ਨਾਲ ਟੀਮ 'ਚ।
ਜੀ।
ਇਹਨਾਂ ਦੇ ਘਰ ਜਾ ਕੇ ਰਿਕਵਰੀ ਹੋਈ ਹੈ ਜੀ। ਦੋਵੇਂ ਭਰਾ ਸ਼ਰਾਬ ਦਾ ਕੰਮ ਕਰਦੇ ਆ।
ਅੱਛਾ, ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਇਹ ਇਹੋ ਕੁਝ ਤਰਸੇਮ ਸਿੰਘ ਨੇ ਆਪ ਕੀਤਾ ਹੁੰਦਾ ਤਾਂ ਉਹਨੇ ਜਾ ਕੇ ਪੁਲਿਸ ਕੋਲੋਂ ਕਹਿਣ ਦੀ ਕੀ ਲੋੜ ਪਈ ਸੀ ਕਿ ਮੈਂ ਮਤਲਬ ਕਿ ਮੇਰਾ ਭਰਾ ਸ਼ਰਾਬ ਪੀਂਦਾ ਤੇ ਕਾਰਵਾਈ।
ਤਰਸੇਮ ਨੇ ਥੋੜੀ ਕਿਹਾ ਜੀ, ਤਰਸੇਮ ਨੇ ਇਨਫੋਰਮੇਸ਼ਨ ਥੋੜੀ ਦਿੱਤੀ ਸਾਨੂੰ, ਜਾਂ ਤਰਸੇਮ ਥੋੜੀ ਸਾਡੇ ਕੋਲ ਆਈ ਤੇ ਐਕਸਾਈਜ਼ ਟੀਮ ਦੇ ਨਾਲ ਰੇਡ ਕੀਤੀ ਹੈ ਜੀ ਘਰ।
ਹਾਂਜੀ। ਹਾਂਜੀ। ਜੀ ਜੀ।
ਤਰਸੇਮ ਦੇ ਨਾਲ ਪਿਛਲੇ 15 ਪਰਚੇ ਆ ਜੀ ਹੈਵੀ, 15 FIR ਨੇ ਐਕਸਾਈਜ਼ ਦੀਆਂ।
ਜੀ। ਪਰ ਉਹ ਮੈਂ ਜਿਹੜੀ ਅਸੀਂ ਪੱਤਰਕਾਰਾਂ ਨੇ ਜਿਹੜੀ ਉਹ ਚੀਜ਼ ਵੇਖੀ ਆ ਜਾਂ ਪਿੰਡ ਦੇ ਵੱਲੋਂ ਕਿਹਾ ਜਾਂਦਾ, ਉਹਦਾ ਤਾਂ ਚੌਥੇ ਸਾਲ ਦੇ ਘਰ ਆ, ਮਤਲਬ ਉਹਦੇ ਘਰ ਤੋਂ ਦੂਰ ਆ, ਸਰਪੰਚ ਦੇ ਘਰ ਤੋਂ।
ਕਿਹਦਾ ਘਰ?
ਟੋਨੀ ਦਾ, ਜਿਹਦੇ ਕੋਲ ਸ਼ਰਾਬ ਫੜੀ ਗਈ ਆ ਜੀ।
ਇੱਕੋ ਹੀ ਘਰ ਹੈ ਜੀ, ਤੇ ਘਰ ਨਹੀਂ ਵੇਖਿਆ ਫਿਰ।
ਮੈਂ ਘਰੋਂ ਹੋ ਕੇ ਆਇਆ ਜੀ, ਇਹ ਸਾਰਾ ਚੌਥਾ ਘਰ ਆ ਜੀ ਉਹਨਾਂ ਦਾ।
ਨਹੀਂ ਜੀ, ਇੱਕ ਘਰ ਆ, ਚੌਥਾ ਘਰ ਨਹੀਂ ਹੈ ਜੀ।
ਇੱਕੋ ਘਰ ਦੇ ਵਿੱਚ ਜਿਹੜੀ ਰਿਕਵਰੀ ਹੋਈ ਹੈ, ਈ ਸਾਕਸ਼ਾ ਐਪ ਹੈ ਜੀ, ਜਿੱਥੋਂ ਡਾਊਨਲੋਡ ਲੋਕੇਸ਼ਨ ਆਉਂਦੀ ਹੁੰਦੀ ਆ।
ਹਾਂਜੀ।
ਉਹਨਾਂ ਦੇ ਕਹਿਣ ਦੇ ਨਾਲ ਉਹ ਚੌਥਾ ਘਰ ਉਹਦਾ ਦੂਜਾ ਹੋਊਗਾ, ਜਿਹੜੇ ਘਰ ਦੇ ਵਿੱਚ ਉਹ ਰਹਿ ਰਹੇ, ਜਿੱਥੋਂ ਰਿਕਵਰੀ ਹੋਈ ਹੈ, ਉਹਦੇ ਸਾਹਮਣੇ ਇਹਦਾ ਕਮਰਾ।
ਉਹ ਜੀ ਉਹ ਦੂਜੇ ਭਰਾ ਵੱਲੋਂ ਕਹਿ ਰਿਹਾ ਇਹਦਾ ਘਰ ਵਾ, ਅਸੀਂ ਵੇਖ ਕੇ ਆਏ ਨਾ, ਮੈਂ ਤਾਂ ਤੁਹਾਡੇ ਨਾਲ ਬਹਿਸ ਨਹੀਂ ਕਰਨ ਡਿਆ ਜੀ, ਮੈਂ ਸਿਰਫ ਇੱਕ ਬੇਨਤੀ ਕਰ ਰਿਹਾ ਤੁਹਾਨੂੰ ਕਿ ਜਿਹੜਾ ਅਸੀਂ ਘਰ ਮੌਜੂਦ ਵੇਖ ਕੇ ਉਹਦੇ ਘਰ ਨਾਲੋਂ ਉਹਦਾ ਵਿੱਚ ਪਿਛਲੇ ਬੰਨੇ ਗਲੀ ਚ ਆ ਰਹੀ ਹੈ।
ਦੋਵੇਂ ਭਰਾ ਇਕੱਠੇ। ਹਰ ਤੁਹਾਨੂੰ ਹੋਰ ਵੀ ਘਰ ਵਿਖਾਇਆ ਹੋ ਸਕਦਾ ਵਾ, ਇਹ ਕਿਹੜੀ ਗੱਲ ਆ?
ਜੀ ਜੀ ਸਰ।
ਘਰ ਹੋਰ ਵੀ ਕੋਈ ਹੋ ਸਕਦਾ ਨਾ, ਜਿੱਥੋਂ ਅਸੀਂ ਰਿਕਵਰੀ ਕੀਤੀ। ਸਾਡੇ ਕੋਲ ਸਾਰਾ ਇਹ ਇੱਕ ਚੀਜ਼ ਨਹੀਂ ਹੈ ਜੀ, ਇਹ ਟੀਮ ਸਾਰੀ ਨਾਲ ਗਈ ਆ, ਉਹਦਾ ਸਰਕਲ ਦੇ ਨਾਲ ਟੀਮ ਗਈ ਆ, ਨਾਲ ਮੁਲਾਜ਼ਮ ਗਏ ਆ ਸਾਰੇ।
ਜੀ। ਜੀ।
ਮੌਕੇ ਤੇ ਇੱਕ ਵੀਡੀਓ ਬਣਦੀ ਹੈ ਜੀ, ਗਵਰਨਮੈਂਟ ਦੀ ਐਪ ਹੈ ਈ ਸ਼ਿਕਸ਼ਾ, ਘਰ ਦੀ ਲੋਕੇਸ਼ਨ ਆਉਂਦੀ ਹੈ, ਸਾਡੀ ਘਰ ਦੀ ਲੋਕੇਸ਼ਨ ਹੈ ਜੀ।
ਜੀ।
ਸਾਡੇ ਕੋਲ ਪੈਟ ਇਨਫੋਰਮੇਸ਼ਨ ਦੇ ਨਾਲ ਗਏ ਆ। ਜੇ ਇਹ ਨਹੀਂ ਦੋਸ਼ੀ ਫਿਰ ਭੱਜਿਆ ਕਿਉਂ ਜੀ ਉੱਥੋਂ ਘਰੋਂ?
ਠੀਕ ਹੈ ਜੀ। ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਜੀ ਵੀ ਇਹ ਧੱਕੇਸ਼ਾਹੀ ਹੋ ਰਹੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕਾਦੀ ਪਿੰਡ ਵਾਲੇ ਧੱਕੇ ਜਾਈਏ? ਮੌਕੇ ਤੇ ਰਿਕਵਰੀ ਕੀਤੀ, ਘਰੋਂ ਰਿਕਵਰੀ ਕੀਤੀ, ਪੈਕਟ ਬਣਾ ਕੇ ਵੇਚਣ ਦੇ ਆ ਜੀ ਰਿਕਵਰੀ। ਧੱਕੇਸ਼ਾਹੀ ਵਾਲੀ ਕਿਹੜੀ ਗੱਲ ਹੈ? ਜਾਂ ਇਹਦਾ ਪਿਛਲਾ ਰਿਕਾਰਡ ਵੇਖੋ, ਪਿਛਲਾ ਰਿਕਾਰਡ ਇਹਦਾ ਕੀ, ਪਿਛਲਾ ਰਿਕਾਰਡ ਸਾਫ਼ ਆ।
ਚਲੋ
ਇਹਦੇ ਗੱਲ ਤਾਂ ਪਿੰਡ ਵਾਲੇ ਕਹਿੰਦੇ ਚੰਗੇ ਲੱਗਦੇ, ਇਹਦੇ ਪਿਛਲਾ ਰਿਕਾਰਡ ਬਿਲਕੁਲ ਸਾਫ਼ ਹੋਵੇ ਇਹਦਾ। 15 FIR ਨੇ ਜੀ ਇਹਦੇ ਇਕੱਲੇ ਦੇ।
ਠੀਕ ਹੈ ਸਰ।
ਜੀ।
ਠੀਕ ਹੈ, thank you sir, thank you very much sir.